ਜਿਹੜਾ ਚੋਰ ਸਭ ਤੋਂ ਪਿੱਛੇ ਬੈਠਾ ਨਾ, ਉਹਨੇ ਪਿੱਛੋਂ ਉੱਚਾ ਹੋ ਕੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ ਤੇ ਮਨ 'ਚ ਕਹਿੰਦਾ ਹੈ, ਇੰਨੀ ਛੋਟੀ ਉਮਰ ਦਾ ਗੁਰੂ, ਇੰਨੀ ਛੋਟੀ ਉਮਰ ਦਾ ਗੁਰੂ। ਤੇ ਫਿਰ ਆਪਣੇ ਮਨ ਨਾਲ ਗੁਰੂ ਨਾਲ ਗੱਲਾਂ ਕਰਦਾ ਹੈ, ਕਹਿੰਦੇ ਇੰਨੀ ਛੋਟੀ ਉਮਰ ਦਾ ਗੁਰੂ, ਕੀ ਪਤਾ ਗੁਰੂ ਅੰਤਰਜਾਮੀ ਹੋਵੇ, ਕਿਤੇ ਸਮਝ ਹੀ ਨਾ ਲਵੇ ਮੈਂ ਚੋਰ ਹਾਂ। ਤੇ ਫਿਰ ਮਨ 'ਚ ਕਹਿੰਦਾ, ਜੇ ਗੁਰੂ ਅੰਤਰਜਾਮੀ ਹੋਇਆ ਫਿਰ ਮੇਰੇ ਬਾਰੇ ਗੱਲ ਕਰੇਗਾ। ਗੁਰੂ ਨਾਲ ਗੱਲਾਂ ਕਰਨ ਲੱਗ ਪਿਆ। ਇੱਕ ਬੇਨਤੀ ਸਮਝਿਓ, ਗੁਰੂ ਨਾਲ ਗੱਲਾਂ ਕੋਈ ਵਿਰਲਾ ਭਾਗਾਂ ਵਾਲਾ ਹੀ ਕਰ ਸਕਦਾ ਹੈ, ਨਹੀਂ ਤਾਂ ਬੈਠੇ ਆਪਾਂ ਇੱਥੇ ਹੋਈਦਾ, ਧਿਆਨ ਕਿਤੇ ਹੋਰ ਹੀ ਹੁੰਦਾ। ਜਦੋਂ ਤੁਹਾਡੀ ਸੁਰਤ ਜੁੜ ਜਾਏ, ਤੁਸੀਂ ਬੈਠਿਆਂ ਗੁਰੂ ਦੀ ਕਥਾ, ਕੀਰਤਨ, ਗਿਆਨ, ਗੁਰੂ ਨਾਲ ਗੱਲਾਂ ਕਰਨ ਲੱਗ ਜਾਓ, ਵੱਡੇ ਭਾਗ। ਅੱਜ ਉਹ ਚੋਰ ਸੰਗਤ ਵਿੱਚ ਸਭ ਤੋਂ ਪਿੱਛੇ ਬੈਠਾ, ਮਨ 'ਚ ਗੱਲਾਂ ਕਰਦਾ, ਇੰਨੀ ਛੋਟੀ ਉਮਰ ਦਾ ਗੁਰੂ, ਜੇ ਗੁਰੂ ਅੰਤਰਜਾਮੀ ਹੋਇਆ, ਫਿਰ ਜੇ ਅੰਤਰਜਾਮੀ ਹੋਏ ਫਿਰ ਮੇਰੇ ਬਾਰੇ ਗੱਲ ਕਰਨਗੇ। ਏਦਾਂ ਸਤਿਗੁਰੂ ਦੇ ਬਾਰੇ ਸੋਚਦਾ, ਗੁਰੂ ਨਾਲ ਗੱਲਾਂ ਕਰਦਾ। ਇੰਨੇ ਨੂੰ ਪਾਤਸ਼ਾਹ ਬਹੁਤ ਮਿੱਠੀ ਰਸਨਾ ਨਾਲ, ਜ਼ਬਾਨ ਨਾਲ ਬੋਲੇ। ਪਾਤਸ਼ਾਹ ਦੀ ਉਮਰ ਕੋਈ 7, 7.5 ਵਰਿਆਂ ਦੀ। ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਮਿੱਠੀ ਰਸਨਾ ਨਾਲ ਬੋਲੇ, ਕਹਿੰਦੇ ਭਾਈ ਜੇ ਕੋਈ ਚੋਰ ਹੋਵੇ, ਜਦੋਂ ਚੋਰ ਕਿਹਾ ਤਾਂ ਚੋਰ ਤਾਂ ਕੰਬ ਗਿਆ, ਗੁਰੂ ਅੰਤਰਜਾਮੀ ਹੈ, ਇਹ ਤਾਂ ਚੋਰ ਬਾਰੇ ਕਹਿ ਰਹੇ ਨੇ। ਪਾਤਸ਼ਾਹ ਕਹਿੰਦੇ ਸਾਧ ਸੰਗਤ, ਜੇ ਕੋਈ ਸੰਸਾਰ ਵਿੱਚ ਚੋਰ ਹੋਵੇ, ਤਾਂ ਹੁਣ ਚੋਰ ਨੇ ਪਿੱਛੋਂ ਨਜ਼ਰ ਚੁੱਕ ਗੁਰੂ ਵੱਲ ਵੇਖਿਆ, ਹੈਰਾਨੀ ਦੀ ਹੱਦ ਨਾ ਰਹੀ, ਐਂ ਲੱਗਾ ਗੁਰੂ ਹਰਕ੍ਰਿਸ਼ਨ ਸਾਹਿਬ ਵੀ ਮੇਰੇ ਵੱਲ ਵੇਖ ਰਹੇ, ਇਹਨੇ ਅੱਖਾਂ ਨੀਵੀਆਂ ਕਰ ਲਈਆਂ। ਪਾਤਸ਼ਾਹ ਕਹਿੰਦੇ ਭਾਈ ਜੇ ਕੋਈ ਸੰਸਾਰ ਵਿੱਚ ਚੋਰ ਹੋਵੇ, ਸਾਧ ਸੰਗਤ, ਚੋਰ ਦੀ ਜਾਮਣੀ ਤਾਂ ਕੋਈ ਸੰਸਾਰ ਵਿੱਚ ਨਹੀਂ ਦਿੰਦਾ, ਚੋਰ ਦੀ ਜਾਮਣੀ ਤਾਂ ਕੋਈ ਸੰਸਾਰ ਵਿੱਚ ਨਹੀਂ ਭਰਦਾ, ਚੋਰ ਦੀ ਜਾਮਣੀ ਕੋਈ ਸਮਾਜ ਵਿੱਚ ਕਦੇ ਨਹੀਂ ਲੈਂਦਾ। ਤੁਸੀਂ ਵੀ ਸਿਆਣੇ ਬੈਠੇ ਹੋ, ਚੋਰ ਬੰਦੇ ਦੀ ਜਾਮਣੀ ਦਿੰਦਾ ਕੋਈ ਥਾਣੇ ਜਾ ਕੇ ਵੀ ਛੱਡ ਦਿਓ ਇਹਨੂੰ? ਇੱਕ ਵਾਰ, ਦੋ ਵਾਰ, ਅਖੀਰ ਫਿਰ ਪੁਲਿਸ ਵਾਲੇ ਵੀ ਕਹਿੰਦੇ ਵੀ ਕਾਹਦੇ ਲਈ ਤੁਸੀਂ ਜ਼ਿੰਮੇਵਾਰੀ ਲੈਂਦੇ, ਤੇ ਬਾਰ-ਬਾਰ ਚੋਰੀ ਕਰਦਾ ਹੈ। ਚੋਰ ਦੀ ਜਾਮਣੀ ਦੇਣ ਕੋਈ ਵੀ ਨਹੀਂ ਜਾਂਦਾ ਥਾਣੇ 'ਚ, ਚੋਰ ਦੀ ਜਾਮਣੀ ਕੋਈ ਨਹੀਂ ਭਰਦਾ। ਕਹਿੰਦੇ ਜਦੋਂ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਭਾਈ ਜੇ ਕੋਈ ਸਾਧ ਸੰਗਤ ਚੋਰ ਹੋਵੇ, ਚੋਰ ਦੀ ਹਾਮੀ, ਚੋਰ ਦੀ ਹੰਮ, ਚੋਰ ਦੀ ਜਾਮਣੀ ਕੋਈ ਸੰਸਾਰ 'ਚ ਨਹੀਂ ਭਰਦਾ। ਦੱਸੋ ਭਾਈ ਜੇ ਕੋਈ ਰੱਬ ਦਾ ਚੋਰ ਹੋਵੇ, ਦਰਗਾਹ ਵਿੱਚ ਜਾਮਣੀ ਕੌਣ ਭਰੇਗਾ? ਹੁਣ ਚੋਰ ਅੰਦਰੋਂ ਮਨ ਨਾਲ ਕੰਬ ਗਿਆ, ਅੱਖਾਂ ਨੀਵੀਆਂ ਕਰ ਲਈਆਂ, ਮਨ ਦੇ ਅੰਦਰ ਕਹਿੰਦਾ ਗੁਰੂ ਅੰਤਰਜਾਮੀ ਹੈ, ਪਾਤਸ਼ਾਹ ਮੈਨੂੰ ਕਹਿ ਰਹੇ ਨੇ। ਹਜ਼ੂਰ ਨੇ ਬੜੀ ਮਿੱਠੀ ਰਸਨਾ ਨਾਲ ਸ਼ਬਦ ਪੜ੍ਹਿਆ। ਪਾਤਸ਼ਾਹ ਕਹਿੰਦੇ ਚੋਰ ਕੀ ਹਮ ਭਰੇ ਨਾ ਕੋਏ। ਚੋਰ ਦੀ ਜਾਮਣੀ ਕੌਣ ਦਿੰਦਾ? ਚੋਰ ਕੀ ਹਮ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਸੁਣ ਮਨ ਅੰਧੇ ਕੁੱਤੇ ਕੂੜਿਆਰ, ਬਿਨ ਬੋਲੇ ਬੂਝੈ ਸਚਿਆਰ, ਬਿਨ ਬੋਲੇ ਬੂਝੈ ਸਚਿਆਰ। ਐ ਮੂਰਖ ਮਨਾ, ਰੱਬ ਬਿਨਾਂ ਬੋਲਿਆਂ ਹੀ ਸਭ ਕੁਝ ਜਾਣਦਾ ਹੈ, ਤੂੰ ਕੀ ਹੈ? ਹੁਣ ਚੋਰ ਸਭ ਤੋਂ ਪਿੱਛੇ ਬੈਠਾ ਹੈ, ਅੰਦਰ ਮਨ ਵਿੱਚ ਵਿਰਾਗ ਭਰਿਆ, ਅੱਖਾਂ ਭਰ ਆਈਆਂ, ਗੁਰੂ ਅੰਤਰਜਾਮੀ ਹੈ, ਪਾਤਸ਼ਾਹ ਤਾਂ ਮੈਨੂੰ ਕਹਿ ਰਹੇ ਨੇ, ਪਾਤਸ਼ਾਹ ਤਾਂ ਮੈਨੂੰ ਕਹਿ ਰਹੇ ਨੇ। ਇਹਨੇ ਅੱਖਾਂ ਭਰ ਕੇ ਰੋਇਆ, ਬਸ ਅੱਖਾਂ ਵਿੱਚ ਹੰਝੂ ਆਉਣ ਦੀ ਦੇਰ ਸੀ। ਇਹਦੇ ਕਰ ਕਿਰਪਾ ਕਿਲਵਿਖ ਕੱਟੇ, ਗਿਆਨ ਅੰਜਨ ਸਾਰਿਆ। ਅੰਜਨ ਕਹਿੰਦੇ ਨੇ ਸੁਰਮੇ ਨੂੰ, ਅੱਖਾਂ ਵਿੱਚ ਗੁਰੂ ਦਾ ਗਿਆਨ ਪੈ ਗਿਆ। ਕਰ ਕਿਰਪਾ ਕਿਲਵਿਖ ਕੱਟੇ, ਗਿਆਨ ਅੰਜਨ ਸਾਰਿਆ। ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚੈ ਸਾਵਾਰਿਆ। ਕਹੈ ਨਾਨਕ ਇਹ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਅੱਜ ਉਹਨੇ ਜਾਣਿਆ ਆਨੰਦ ਕੀ ਹੁੰਦਾ ਹੈ। ਅੱਖਾਂ ਵਿਰਾਗ ਨਾਲ ਭਰੀਆਂ, ਰੋਣ ਲੱਗ ਪਿਆ। ਫਿਰ ਉਹਨੇ ਆਖਰੀ ਵਾਰ ਆਪਣਾ ਮੂੰਹ ਉੱਪਰ ਚੁੱਕਿਆ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਵੱਲ ਵੇਖਿਆ, ਅੰਦਰੋਂ ਮਨ 'ਚ ਕਹਿੰਦਾ, ਪਾਤਸ਼ਾਹ ਜੇ ਮੈਨੂੰ ਕਹਿ ਰਹੇ ਹੋ ਨਾ, ਫਿਰ ਮੇਰਾ ਨਾਮ ਲੈ ਕੇ ਬੁਲਾਓ, ਹੁਣ ਇੰਨਾ ਹੀ ਕੰਮ ਰਹਿ ਗਿਆ। ਜੇ ਮੈਨੂੰ ਹੀ ਕਹਿ ਰਹੇ ਹੋ, ਮੇਰਾ ਹੀ ਭਲਾ ਕਰਨਾ ਹੈ, ਫਿਰ ਮੇਰਾ ਨਾਮ ਲੈ ਕੇ ਬੁਲਾਓ। ਤੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ ਸਿੱਧੀ ਨਜ਼ਰ ਉਹਦੇ ਤੇ ਪਈ। ਪਾਤਸ਼ਾਹ ਨੇ ਆਵਾਜ਼ ਦੇ ਕੇ ਤਖਤ ਤੋਂ ਕਿਹਾ, ਜੀ ਤੁਸੀਂ ਅੱਗੇ ਆ ਜਾਓ ਉੱਠ ਕੇ। ਸੰਗਤ ਪਿੱਛੇ ਵੇਖਣ ਲੱਗ ਪਈ, ਕਿਹਨੂੰ ਬੁਲਾ ਰਹੇ ਨੇ? ਪਾਤਸ਼ਾਹ ਨੇ ਕਿਹਾ, ਜੀ ਤੁਸੀਂ ਅੱਗੇ ਆ ਜਾਓ ਉੱਠ ਕੇ। ਸੰਗਤ ਪਿੱਛੇ ਵੇਖੇ, ਚੋਰ ਠਰ ਗਿਆ। ਹਜ਼ੂਰ ਨੇ ਫਿਰ ਰਸਨਾ ਤੋਂ ਕਿਹਾ, ਜੀ ਜਸਵੰਤ ਰਾਏ ਜੀ ਤੁਹਾਨੂੰ ਕਹਿ ਰਹੇ ਆ। ਉਹਦਾ ਨਾਮ ਇਤਿਹਾਸ ਵਿੱਚ ਜਸਵੰਤ ਰਾਏ ਆਇਆ। ਜਸਵੰਤ ਰਾਏ ਜੀ ਤੁਹਾਨੂੰ ਕਹਿ ਰਹੇ ਆ। ਬਸ ਅੱਖਾਂ ਭਰੀਆਂ, 10-20 ਫੁੱਟ ਦਾ ਵਕਫਾ ਹੋਏਗਾ। ਇਤਿਹਾਸ ਕਹਿੰਦਾ ਹੈ, ਸੰਗਤ ਵਿੱਚ ਪਿੱਛੋਂ ਉੱਠ ਕੇ ਗੁਰੂ ਤੱਕ ਆਉਂਦਿਆਂ ਐਂ ਲੱਗਾ ਜਿਵੇਂ ਜਨਮਾਂ ਜਨਮਾਂ ਦਾ ਭਾਰ ਉਤਰ ਗਿਆ ਹੋਵੇ, ਜਿਵੇਂ 84 ਦਾ ਗੇੜ ਮੁੱਕ ਗਿਆ ਹੋਵੇ। ਸਿੱਧਾ ਚਰਨਾਂ ਵਿੱਚ ਆਉਂਦਿਆਂ ਸਪਾਰ ਗੁਰੂ ਦੇ ਚਰਨਾਂ 'ਚ ਡਿੱਗ ਪਿਆ। ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ ਮੈਂ ਚੋਰ ਹਾਂ, ਮੈਂ ਚੋਰ ਹਾਂ ਪਾਤਸ਼ਾਹ। ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀਆਂ ਨੇ ਬਚਨ ਕਿਹਾ, ਭਾਈ ਇੱਥੇ ਵੱਡੇ ਵੱਡੇ ਪਤਿਤ ਪਾਵਨ ਹੋ ਜਾਂਦੇ ਨੇ, ਬਸ ਕੋਈ ਅੰਦਰੋਂ ਮੰਨ ਲਏ ਕਿ ਹਮ ਅਵਗਣ ਭਰੇ ਏਕ ਗੁਣ ਨਾਹੀ। ਪੜ੍ਹੋ, ਹਮ ਅਵਗਣ ਅੰਮ੍ਰਿਤ ਛਾਡ ਬਿਖ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ ਸੁਤ ਦਾਰਾ। ਇਕ ਉਤਮ ਪੰਥ ਸੁਣਿਓ ਗੁਰ ਸੰਗਤ ਤਹਿ ਮਿਲੰਤ ਜਮ ਤਰਾਸ ਮਿਟਾਈ।
ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਜੋ ਹਰ ਨਵੀਂ Gurbani ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।